ਬਾਬਾ ਬੁੱਢਾ ਸਾਹਿਬ ਦੋਵੇਂ ਹੱਥ ਜੋੜੇ ਨੇ, ਸਤਿਗੁਰੂ, ਗੁਰੂ ਨਾਨਕ ਜੀ ਵਰਗਾ ਕੋਈ ਸਤਿਗੁਰ ਨਹੀਂ ਹੋਇਆ, ਗੁਰੂ ਅੰਗਦ ਵਰਗਾ ਕੋਈ ਸਿੱਖ ਨਹੀਂ ਹੋਇਆ, ਗੁਰੂ ਅਮਰਦਾਸ ਜੀ ਵਰਗਾ ਕੋਈ ਸੇਵਕ ਨਹੀਂ ਹੋਇਆ ਤੇ Guru Ramdas Ji ਵਰਗਾ ਕੋਈ ਜਵਾਈ ਨਹੀਂ ਹੋਇਆ।
ਬੋਲੇ ਸੋ ਨਿਹਾਲ।
ਜਵਾਈ ਬਣ ਕੇ ਗੁਰੂ ਘਰ ਦੀ ਸੇਵਾ ਕੀਤੀ। ਸਰੀਕੇ ਵਾਲਿਆਂ ਮਿਹਣਾ ਵੀ ਮਾਰਿਆ, ਜਵਾਈ ਹੋ ਕੇ ਸੇਵਾ ਕਰਦਾ। ਗੁਰੂ ਰਾਮਦਾਸ ਸਿਰ ਤੇ ਟੋਕਰੀ ਚੁੱਕ ਕੇ ਸੇਵਾ ਕਰ ਰਹੇ ਨੇ, ਗੁਰੂ ਘਰ ਦੇ ਜਵਾਈ ਨੇ। ਦਿਨ ਰਾਤ ਸੇਵਾ ਕਰਦੇ, ਦਿਨ ਰਾਤ ਸੇਵਾ ਕਰਦੇ ਨੇ। ਇਹ ਸੇਵਾ ਦੇ ਸਦਕੇ ਹੀ ਫਿਰ ਧੰਨ ਗੁਰੂ ਰਾਮਦਾਸ ਜੀ ਇੱਕ ਦਿਨ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣ ਗਏ। ਭਾਈ ਜੇਠਾ ਜੀ ਤੋਂ ਗੁਰੂ ਰਾਮਦਾਸ ਜੀ ਬਣ ਗਏ। ਅੱਜ ਸਾਰਾ ਸੰਸਾਰ ਗੁਰੂ ਰਾਮਦਾਸ ਦੇ ਚਰਨਾਂ ਤੇ ਨਮਸਕਾਰ ਕਰ ਰਿਹਾ ਹੈ ਕਿ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਨੇ, ਸਾਰਾ ਸੰਸਾਰ ਹੀ ਗੁਰੂ ਰਾਮਦਾਸ ਜੀ ਦੇ ਚਰਨਾਂ ਤੇ ਨਮਸਕਾਰ ਪਿਆ ਕਰਦਾ ਹੈ। ਬਾਬਾ ਸੁੰਦਰ ਜੀ ਕੀ ਕਹਿੰਦੇ? ਬਾਬਾ ਸੁੰਦਰ ਜੀ ਕਹਿੰਦੇ, ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਸਾਰਾ ਸੰਸਾਰ ਹੀ ਗੁਰੂ ਰਾਮਦਾਸ ਦੇ ਚਰਨਾਂ ਤੇ ਨਮਸਕਾਰ ਕਰ ਰਿਹਾ ਹੈ। ਜਵਾਈ ਬਣ ਕੇ ਐਸੀ ਘਾਲਣਾ ਘਾਲੀ, ਐਸੀ ਘਾਲਣਾ ਘਾਲੀ, ਕਦੀ ਮਨ 'ਚ ਇਹ ਨਹੀਂ ਆਉਣ ਦਿੱਤਾ ਮੈਂ ਗੁਰੂ ਘਰ ਦਾ ਜਵਾਈ ਹਾਂ। ਨਹੀਂ, ਸੇਵਾਦਾਰ ਬਣ ਕੇ। ਬਾਬਾ ਬੁੱਢਾ ਸਾਹਿਬ ਨੇ ਦੋਵੇਂ ਹੱਥ ਜੋੜੇ ਹੋਏ ਨੇ। ਸਤਿਗੁਰੂ ਗਰੀਬ ਨਵਾਜ਼ ਜੀ, ਗੁਰੂ ਨਾਨਕ ਜੀ ਵਰਗਾ ਕੋਈ ਸਤਿਗੁਰ ਨਹੀਂ ਹੋਇਆ, ਗੁਰੂ ਅੰਗਦ ਵਰਗਾ ਕੋਈ ਸਿੱਖ ਨਹੀਂ ਹੋਇਆ, ਗੁਰੂ ਅਮਰਦਾਸ ਜੀ ਵਰਗਾ ਕੋਈ ਸੇਵਕ ਨਹੀਂ ਹੋਇਆ, Guru Ramdas Ji ਵਰਗਾ ਕੋਈ ਜਵਾਈ ਨਹੀਂ ਹੋਇਆ।